ਮਿਤੀ 13 10 2025 ਨੂੰ ਇੱਕ ਐਕਟ੍ਰਾਂਸਫਰ ਹਾਰ ਤੋਂ ਜਿਹੜਾ ਸਵਾ 2 ਲੱਖ ਰੁਪਏ ਦੀ ਖੋਹ ਹੋਈ ਸੀਗੀ ਜਿਸ ਦੇ ਅਧਾਰ ਤੇ ਜਿਹੜਾ ਮੁਕੱਦਮਾ ਨੰਬਰ 181 ਮਿਤੀ 13 10 2025 ਅੰਡਰ ਸੈਕਸ਼ਨ 304 ਸਬਸੈਕਸ਼ਨ 2 ਤੇ 3 5 ਦੇ ਤਹਿਤ ਥਾਣਾ ਕੈਂਟਰੀ ਵਿਖੇ ਦਰਜ ਰਿਸਟਰ ਹੋਇਆ ਸੀਗਾ ਜੋ ਮੁਕੱਦਮਾ ਨੂੰ ਟ੍ਰੇਸ ਕਰਨ ਲਈ ਮਾਨਯੋਗ ਐਸਐਸਪੀ ਸਾਹਿਬ ਨੇ ਕਈਆਂ ਟੀਮਾਂ ਗਠਤ ਕੀਤੀਆਂ ਜਿਨ੍ਹਾਂ ਚ ਐਸਪੀਡੀ ਸਰਦਾਰ ਜਸਮੀਤ ਸਿੰਘ ਦੀ ਰਹਿਮਾਈ ਹੇਠ ਤੇ ਸੀਐਨ ਚਾਰਜ ਗੁਲਦੀਪ ਸਿੰਘ ਦੀ ਟੀਮ ਗਠਿਤ ਕੀਤੀ ਗਈ ਵਨ ਦੀ ਤੇ ਉਹਨਾਂ ਨੇ ਜਿਹੜਾ ਹਿਊਮਨ ਰਿਸੋਰਸ ਤੇ ਟੈਕਨੀਕਲ ਵਿੰਗ ਦੀ ਮਦਦ ਨਾਲ ਜਿਹੜੀਆਂ ਇਹ ਮੁਕੱਦਮਾ ਨੂੰ ਪ੍ਰੈਸ ਕੀਤਾ ਪ੍ਰੈਸ ਕਰਨ ਤੋਂ ਬਾਅਦ ਦੋ ਮਲਜੂਮ ਇਹਨਾਂ ਵਿੱਚ ਨਖਵੀਰ ਸਿੰਘ ਅਤੇ ਗੁਰਦੀਪ ਸਿੰਘ ਜੋ ਬੀੜਤਲਾ ਬਸਤੀ ਰਹਿਣ ਵਾਲਿਆਂ ਦਾ ਨੂੰ ਕਾਬੂ ਕਰ ਲਿਆ ਗਿਆ ਤੇਨੂੰ ਕਾਬੂ ਕਰਨ ਤੋਂ ਬਾਅਦ ਇਹਨਾਂ ਵੱਲੋਂ ਜਿਹੜੇ ਖੋਹ ਕੀਤੇ ਗਏ ਕੈਸ਼ 1,47,000 ਰੁਪਏ ਬਰਾਮਦ ਕੀਤਾ ਜਾ ਚੁੱਕਾ ਹੈ ਹੁਣ ਤੱਕ ਇਹਨਾਂ ਤੋਂ ਤੇਰਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਮੋਟਰਸਾਈਕਲ ਉਹ ਵੀ ਬਰਾਮਦ ਹੋ ਚੁੱਕਾ ਹੈ ਤੇ ਨਾਲ ਮੋਬਾਈਲ ਵੀ ਜਿਹੜਾ ਲਖੋ ਕੀਤਾ ਸੀ ਉਹ ਬਰਾਮਦ ਹੋ ਚੁੱਕਾ ਹੈ ਇਹਨਾਂ ਨੂੰ ਗ੍ਰਿਫਤਰ ਕੀਤਾ ਜਾ ਚੁੱਕਾ ਹੈ ਇਹਨਾਂ ਨੂੰ ਅੱਜ ਮਾਨਯੋਗ ਦਲਚ ਪੇਸ਼ ਕਰਕੇ ਰਹਿਮਾਨ ਹਾਸਲ ਕਰਕੇ ਹੋਰ ਟਿਕਾਇਨਾ ਪੁੱਛ ਕੀਤੀ ਜਾਵੇਗੀ ਜਿਹੜਾ ਰਹਿੰਦੀ ਹੈ ਵਾਰਦਾ ਵਿੱਚ ਜਿਹੜਾ ਕੋ ਕੀਤੇ ਗਿਆ ਉਹ ਰਕਮ ਵੀ ਬ੍ਰਾਮ੍ਹ ਕਾਰਵਾਈ ਜਾਵੇਗੀ ਇਹਨਾਂ ਦੇ ਖਿਲਾਫ ਗੁਰਦੀਪ ਸਿੰਘ ਦੇ ਖਿਲਾਫ ਪਹਿਲਾਂ ਵੀ ਜਿਹੜੇ ਮੁਕੱਦਮੇ ਦੋ ਮਗਰ ਦੇ ਦਰਜਨ ਤੇ ਲਖਵੀਰ ਸਿੰਘ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਇਹ ਕੋਦ ਵਿੱਚ ਦੋਨੇ ਸੀ ਕੋ ਹੋਰ ਵੀ ਨਾਲ ਸੀ ਲੋਟਕੋ ਦੇ ਵਿੱਚ ਦੋਨੇ ਗੱਤੇ ਸ਼ਾਮਲ ਸੀਗੇ ਤੇ ਦੋਨੋਂ ਨੂੰ ਗ੍ਰਫਤਾਰ ਕਰ ਲਿਆ ਗਿਆ ਜਿਹਨੂੰ ਅੱਜ ਮਾਨਯੋਗ ਦਲਚ ਪੇਸ਼ ਕਰਕੇ ਰਿਮਾਂਡ ਨਾਸਲ ਕਰਕੇ ਹੋਰ ਬਾਤਾਂ ਤਾਂ ਪਰ ਵੀ ਪਤਾ ਕੀਤਾ ਜਾਵੇਗਾ ਮਿਤੀ 13 10 2025 ਨੂੰ ਇੱਕ ਐਕਟਰਾਂ ਸਵਾਰ ਤੋਂ ਜਿਹੜਾ ਸਵਾ ਦੋ ਲੱਖ ਰੁਪਏ ਦੀ ਖੋਹ ਹੋਈ ਸੀ ਜਿਸ ਦੇ ਆਧਾਰ ਤੇ ਇਹਦਾ ਮੁਕੱਦਮਾ ਨੰਬਰ 181 ਮਿਤੀ 13 10 2025 ਅੰਡਰ ਸੈਕਸ਼ਨ 304 ਸਬਸੈਕਸ਼ਨ 2 ਤੇ 3 5 ਤਹਿਤ ਥਾਣਾ ਕੈਂਟ ਵਿਖੇ ਦਰਜ ਰਿਜਿਸਟਰ ਹੋਇਆ ਸੀਗਾ ਜੋ ਮੁਕੱਦਮਾ ਨੂੰ ਟ੍ਰੇਸ ਕਰਨ ਲਈ ਮਾਨਯੋਗ ਐਸਐਸਪੀ ਸਾਹਿਬ ਨੇ ਕੁਰੀਆਂ ਟੀਮਾਂ ਗੱਠਸ ਕੀਤੀਆਂ ਜਿਨ੍ਹਾਂ ਚ ਐਸਪੀਡੀ ਸਰਦਾਰ ਜਸਬੀਰ ਸਿੰਘ ਦੀ ਰਹਿਮਾਈ ਹੇਠ ਤੇ ਸੀਐਨ ਚਾਰਜ ਗੁਲਦੀਪ ਸਿੰਘ ਦੀ ਟੀਮ ਗਠਿਤ ਕੀਤੀ ਗਈ ਵਨ ਦੀ ਤੇ ਉਹਨਾਂ ਨੇ ਜਿਹੜਾ ਹਿਊਮਨ ਰਿਸੋਰਸ ਤੇ ਟੈਕਨੀਕਲ ਵਿੰਗ ਦੀ ਮਦਦ ਨਾਲ ਜਿਹੜੀਆਂ ਇਹ ਮੁਕੱਦਮਾ ਨੂੰ ਪ੍ਰੈਸ ਕੀਤਾ ਪ੍ਰੈਸ ਕਰਨ ਤੋਂ ਬਾਅਦ ਦੋ ਮੌਜੂਦਾ ਇਹਨਾਂ ਵਿੱਚ ਨਖਵੀਰ ਸਿੰਘ ਅਤੇ ਗੁਰਦੀਪ ਸਿੰਘ ਜੋ ਬੀੜਤਲਾ ਬਸਤੀ ਰਹਿਣ ਵਾਲਿਆਂ ਦਾ ਨੂੰ ਕਾਬੂ ਕਰ ਲਿਆ ਗਿਆ ਤੈਨੂੰ ਕਾਬੂ ਕਰਨ ਤੋਂ ਬਾਅਦ ਇਹਨਾਂ ਵੱਲੋਂ ਜਿਹੜੇ ਖੋਹ ਕੀਤੇ ਗਏ ਕੈਸ਼ 1,47,000 ਰੁਪਏ ਬਰਾਮਦ ਕੀਤਾ ਜਾ ਚੁੱਕਾ ਹੁਣ ਤੱਕ ਇਹਨਾਂ ਤੋਂ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਮੋਟਰਸਾਈਕਲ ਉਹ ਵੀ ਬਰਾਮਦ ਹੋ ਚੁੱਕਾ ਹੈ ਤੇ ਨਾਲ ਮੋਬਾਈਲ ਵੀ ਜਿਹੜਾ ਜਿਹੜਾ ਕੋ ਕਿਤਾ ਸੀ ਉਹ ਬਰਾਮਦ ਹੋ ਚੁੱਕਾ ਹੈ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪਰਮਾਨ ਹਾਸਲ ਕਰਕੇ ਹੋਰ ਢਗਾਈ ਦਾ ਪੁੱਛਗਿੱਛ ਕੀਤੀ ਜਾਵੇਗੀ ਜਿਹੜਾ ਰਹਿੰਦੀ ਹੈ ਵਾਰਦਾਤ 'ਚ ਜਿਹੜਾ ਕੋ ਕਿਤੇ ਗਿਆ ਉਹ ਰਕਮ ਵੀ ਬਰਾਮਦ ਕਰਵਾਈ ਜਾਵੇਗੀ ਇਹਨਾਂ ਦੇ ਖਿਲਾਫ ਗੁਰਦੀਪ ਸਿੰਘ ਦੇ ਖਿਲਾਫ ਪਹਿਲਾਂ ਵੀ ਜਿਹੜੇ ਮੁਕਾਦਮੇ ਦੋਪਗਲ ਦੇ ਦਰਜ ਹਨ ਤੇ ਲਖਵੀਰ ਸਿੰਘ ਦੇ ਖਿਲਾਫ ਪਹਿਲਾਂ ਕੋਈ ਮੁਕਾਦਮਾ ਦਰਜ ਨਹੀਂ ਲੋਟਕੋ ਦੇ ਵਿੱਚ ਦੋਨੇ ਸੀ ਕੋਈ ਹੋਰ ਵੀ ਨਾਲ ਸੀ ਇਹ ਲੋਟਕੋ ਦੇ ਵਿੱਚ ਦੋਨੇ ਵਿਅਕਤੀ ਸ਼ਾਮਲ ਸੀਗੇ ਤੇ ਦੋਨੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹਨੂੰ ਅਜਮਾਨ ਜੋਗ ਦਲਸ਼ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਬਾਤਾਂ ਤਾਂ ਮਰ ਵੀ ਪਤਾ ਕੀਤਾ ਜਾਵੇਗਾ